ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਜੀ ਮੋਟਰਸਾਈਕਲ ਵਿਕਾਊ ਹੈ, ਰੇਟ ਹੈ ਜੀ 13,000। ਅਗਲਾ ਟਾਇਰ 50 ਪੈਸੇ ਤੇ ਪਿਛਲਾ 45 ਪੈਸੇ। ਏਰੀਆ ਜੀ ਮਾਨਕਸਰ ਸੰਗਰੀਆ, ਰਾਜਸਥਾਨ। ਮਾਡਲ ਹੈ ਜੀ 2005। ਕਿਸਾਨ ਵੀਰ ਦਾ ਨੰਬਰ ਹੈ ਜੀ 9549943635, 9549943635। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਮੋਟਰਸਾਈਕਲ ਖਰੀਦ ਸਕਦੇ ਜੀ। ਜਿਹੜੇ ਵੀਰ ਸਾਡੇ ਚੈਨਲ ਦੇ ਨਾਲ ਜੁੜ ਰਹੇ ਆ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਆ, ਅਸੀਂ ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ। ਤੇ ਜਿਹੜੇ ਵੀਰ ਸਾਡੇ ਚੈਨਲ 'ਤੇ ਨਵੇਂ ਹੈ ਜੀ, ਉਹ ਸਬਸਕ੍ਰਾਈਬ ਬਟਨ ਨੂੰ ਦੱਬ ਕੇ ਤੇ ਸਾਈਡ 'ਤੇ ਘੰਟੀ ਦਾ ਬਟਨ ਆਊਗਾ, ਉਹਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਗੇ ਜੀ ਅਲਟੋ ਗੱਡੀ ਵਿਕਾਊ ਹੈ, ਰੇਟ ਹੈ ਜੀ 1,50,000। ਏਰੀਆ ਜੀ ਤਰਨਤਾਰਨ। ਅਲਟੋ ਗੱਡੀ ਵਿਕਾਊ ਹੈ ਜੀ, ਰੇਟ 1,50,000, ਏਰੀਆ ਤਰਨਤਾਰਨ। ਕਿਸਾਨ ਵੀਰ ਦਾ ਨੰਬਰ 9876207283, 9876207283। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਗੱਡੀ ਖਰੀਦ ਸਕਦੇ ਹੋ ਜੀ। ਕਈ ਵੀਰਾਂ ਦੇ ਫੋਨ 'ਤੇ ਮੈਸੇਜ ਆਉਂਦੇ ਕਿ ਵੀਰੇ ਐਡ ਡਿਲੀਟ ਕਰ ਦਿਓ, ਇੱਦਾਂ ਨਹੀਂ ਹੋ ਸਕਦਾ। ਅਸੀਂ ਵੀਰਾਂ ਨੂੰ ਬੇਨਤੀ ਜ਼ਰੂਰ ਕਰ ਸਕਦੇ ਕਿ ਜਿਹੜੀ ਤਰੀਕ ਨੂੰ ਆਪਾਂ ਐਡ ਲਾਈ ਹੁੰਦੀ ਹੈ, ਉਹ ਤੋਂ ਲੈ ਕੇ ਇੱਕ ਮਹੀਨੇ ਦੇ ਵਿੱਚ ਵਿੱਚ ਫੋਨ ਲਾਇਆ ਕਰੋ ਜੀ, ਇੱਕ ਮਹੀਨੇ ਤੋਂ ਬਾਅਦ ਫੋਨ ਨਾ ਲਾਇਆ ਕਰੋ। ਕਈ ਵਾਰੀ ਕਿਸਾਨ ਵੀਰ ਦੇ ਸੰਦ ਸੇਲ ਹੋ ਜਾਂਦੇ ਆ, ਇਸ ਕਰਕੇ ਉਹਨਾਂ ਨੂੰ ਦਿੱਕਤ ਆਉਂਦੀ ਹੈ। ਇੱਕ ਮਹੀਨੇ ਦੇ ਵਿੱਚ ਵਿੱਚ ਹੀ ਫੋਨ ਲਾਇਆ ਕਰੋ। ਅੱਗੇ ਜੀ ਟਰਾਲੀ ਜੈਕ ਵਾਲੀ ਵਿਕਾਊ ਹੈ, ਰੇਟ ਹੈ ਜੀ 8500। ਏਰੀਆ ਜੀ ਪਿੰਡ ਝੰਡੂ ਵਾਲਾ, ਫਿਰੋਜ਼ਪੁਰ। ਮਾਡਲ ਹੈ ਜੀ 2019, ਸਾਈਜ਼ ਹੈ 18 ਬਾਏ 10 ਇੰਚ ਦੀ। ਕਿਸਾਨ ਵੀਰ ਦਾ ਨੰਬਰ ਹੈ ਜੀ 9464969959, 9464969959। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰਾਲੀ ਖਰੀਦ ਸਕਦੇ ਹੋ ਜੀ। ਅੱਗੇ ਵੀ ਟਰਾਲੀ ਵਿਕਾਊ ਹੈ ਜੀ 11 ਬਾਏ 6 ਦੀ, ਟਾਇਰ 80 ਪੈਸੇ ਪਏ ਹੈ। ਰੇਟ ਮੰਗੇ ਕਿਸਾਨ ਵੀਰ ਨੇ 1,20,000। ਏਰੀਆ ਜੀ ਗੁਰਹਰ ਸਾਹਿਬ, ਫਿਰੋਜ਼ਪੁਰ। ਕਿਸਾਨ ਵੀਰ ਦਾ ਨੰਬਰ ਹੈ ਜੀ 9464969959, 9464969959। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰਾਲੀ ਖਰੀਦ ਸਕਦੇ ਹੋ ਜੀ। ਜਲਦੀ ਜਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਵੀ ਕਿਸਾਨ ਵੀਰ ਫਾਇਦਾ ਚੁੱਕ ਸਕਣ ਤੇ ਸੰਦ ਖਰੀਦ ਸਕਣ। ਅੱਗੇ ਆਸ਼ਾ ਟਰੈਕਟਰ ਵਿਕਾਊ ਹੈ ਜੀ, ਮਾਡਲ ਹੈ ਜੀ 1999, ਹਰਿਆਣੇ ਦਾ ਨੰਬਰ ਹੈ HR।
08C 0697। Area ਜੀ ਬੀਰੂ ਵਾਲਾ ਗੁੜਾ, ਸਿਰਸਾ, ਹਰਿਆਣਾ। ਕਿਸਾਨ ਵੀਰ ਦਾ ਨੰਬਰ ਹੈ ਜੀ 96713 67713, 96713 67713। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ। ਜਿਵੇਂ ਆਪਾਂ ਡਿਟੇਲ ਬੋਲੀ, ਇਹਦੇ ਵਿੱਚ ਕਿਸਾਨ ਵੀਰ ਦਾ ਨੰਬਰ ਬੋਲਿਆ ਤਾਂ ਚੈੱਕ ਕਰਕੇ ਉਸ 'ਤੇ ਗੱਲਬਾਤ ਕਰਿਆ ਕਰੋ ਜੀ। ਕਈ ਵੀਰ ਭੁਲੇਖੇ ਨਾਲ ਫੋਨ ਲਾ ਲੈਂਦੇ ਆ। ਸਾਡਾ WhatsApp number ਸਿਰਫ ਐਡ ਕਰਵਾਉਣ ਦੇ ਲਈ ਹੁੰਦਾ, ਜੋ ਕਿ ਵੀਡੀਓ ਦੇ ਜਮ੍ਹਾਂ ਥੱਲੇ ਖੱਟੇ ਅਕਸ਼ਰਾਂ 'ਚ ਸ਼ੋਅ ਹੋ ਰਿਹਾ, ਉਹ ਸਿਰਫ ਐਡ ਕਰਾਉਣ ਦੇ ਲਈ ਹੁੰਦਾ ਹੈ। ਅੱਗੇ ਜੀ 800 ਮਰੂਤੀ ਵਿਕਾਊ ਹੈ, ਮਾਡਲ ਹੈ ਜੀ 1995, ਗੈਸ ਦੀ ਕਿੱਟ ਲੱਗੀ ਹੋਈ ਹੈ, ਰੇਟ ਹੈ ਜੀ 25,000। ਏਰੀਆ ਕਿਸਾਨ ਵੀਰ ਦਾ ਸਾਬਰ ਅਲੀ ਮਲੇਰਕੋਟਲਾ, ਸਾਬਰ ਅਲੀ ਮਲੇਰਕੋਟਲਾ। ਕਿਸਾਨ ਵੀਰ ਦਾ ਨੰਬਰ ਹੈ ਜੀ 98153 98467, 98153 98467। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਗੱਡੀ ਖਰੀਦ ਸਕਦੇ ਹੋ ਜੀ। ਸਾਡਾ WhatsApp number ਹੈ ਜੀ 9877988446। ਇਸ ਨੰਬਰ 'ਤੇ ਤੁਸੀਂ 5 ਤੋਂ 7 ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਜੋ ਕੋਈ ਵੀਰ ਐਡ ਕਰਵਾਉਣਾ ਚਾਹੁੰਦਾ ਹੋਵੇ ਤਾਂ ਇਸ ਨੰਬਰ 'ਤੇ ਭੇਜ ਸਕਦੇ ਹੋ। ਧੰਨਵਾਦ।